ਲੰਕਾਪਤੀ ਰਾਵਣ। ਤੇ ਸਾਡਾ ਭਕਾਈ ਮਾਰਦੇ ਮਾਰਦੇ ਅੱਧਾ ਰਾਵਣ ਤਿਆਰ ਹੋ ਗਿਆ। Hey guys, good morning, welcome back to our channel Vehle Youtuber. ਤੇ ਗਾਇਸ, ਅੱਜ ਆ ਜਾਣਾ ਆਪਾਂ ਨੇ ਸਕੂਟਰੀ ਠੀਕ ਕਰਾਉਣ। ਸਕੂਟਰੀ ਵੀਰੇ ਬਹੁਤ ਜ਼ਿਆਦਾ ਟੁੱਟੀ ਪਈ ਹੈ ਮੇਰੀ, ਦੇਖੋ ਬਹੁਤ ਜ਼ਿਆਦਾ ਖੰਡਮ ਹੋਈ ਪਈ ਹੈਗੀ। ਇਹ ਇਹ ਮੇਰੇ ਦੋਸਤ ਨੇ ਭੰਨਤੀ ਸੀ ਇੱਕ ਨੇ, ਦੋਸਤ ਨਹੀਂ ਯਾਨੀ ਕਿ ਸਾਡਾ ਬੰਦਾ ਸੀ ਦੁਕਾਨ ਤੇ ਲੱਗਿਆ ਹੋਇਆ। ਪੂਰੀ ਪ੍ਰੋਪਰ ਯਾਨੀ ਕਿ ਟੁੱਟੀ ਪਈ ਹੈ ਯਾਰ। ਇਹਨਾਂ ਨੇ ਵੀ ਆ ਵੀ ਟੁੱਟੀ ਪਈ ਹੈ, ਹੈਨਾ, ਆ ਵੀ ਟੁੱਟਿਆ ਪਿਆ ਕਾਫੀ ਜ਼ਿਆਦਾ, ਤੇ ਕਿੱਕ ਵੀ ਬਹੁਤ ਜ਼ਿਆਦਾ ਖਰਾਬ ਹੀ ਹੈ, ਯਾਨੀ ਕਿ ਜਦੋਂ ਚੱਲਦੀ ਹੈ ਕਚਰ ਕਚਰ ਹੋਈ ਜਾਂਦੀ ਹੁੰਦੀ ਹੁੰਦੀ ਹੈ। ਤਾਂ ਚਲੋ ਗਾਇਸ, ਬਾਕੀ ਗੱਲਾਂ ਕਰਦੇ ਹਾਂ ਬਾਅਦ ਚੋਂ, ਤੋਂ ਪਹਿਲਾਂ ਕਰਾਉਂਦੇ ਹਾਂ ਸਕੂਟਰੀ ਠੀਕ। ਤੋਂ ਚਲੋ let's go. ਤੇ ਗਾਇਸ, ਮਿਸਤਰੀ ਦੇ ਪਹੁੰਚ ਗਏ ਸੀ, ਯਾਨੀ ਕਿ ਇੱਕ ਮੋਟਰਸਾਈਕਲ ਲੱਗੇ ਆ ਵੀਰੇ, ਉਸ ਤੋਂ ਬਾਅਦ ਆਪਣੀ ਲੱਗੂਗੀ ਬਾਰੀ। ਤਾਂ ਇੰਨਾ ਵੀਰੇ ਚੱਲਦੇ ਹਾਂ ਆਪਾਂ ਪਿਛਲੇ ਸਾਈਡ। ਪਿਛਲੇ ਸਾਈਡ ਬਹੁਤ ਸੋਹਣੀ ਜਗ੍ਹਾ ਬਾਈ ਇਹਨਾਂ ਦੇ, ਹੈਨਾ, ਰੇਲ ਗੱਡੀ ਪਿੱਛੋਂ ਲੰਘ ਰਹੀ ਹੈਗੀ। ਤੇ ਗਾਇਸ, ਸਕੂਟਰੀ ਠੀਕ ਕਰਾ ਲਏ ਸੀ ਤੇ ਹੁਣ ਜਾਂਦੇ ਆ ਵੀਰੇ ਆਪਾਂ ਡਾਕਖਾਨੇ, ਕਿਉਂਕਿ ਡਾਕਖਾਨੇ ਮੈਨੂੰ ਵੀਰੇ ਕੰਮ ਹੈ, ਇੱਕ ਤਾਂ ਡਾਕ ਕਾਪੀ ਦੀ ਐਂਟਰੀ ਕਰਵਾਉਣੀ ਹੈ, ਇੱਕ ਤੇ ਪੈਸੇ ਜਮ੍ਹਾਂ ਕਰਾਉਣੇ ਨੇ। ਤਾਂ ਮੰਮੀ ਮੇਰੀ ਉਹ ਕਿੱਥੇ ਹੈ ਡਾਕਖਾਨੇ ਲਈ ਕਾਪੀ? ਹੋ ਹੈ ਕਿਹੜੇ ਬੈਗ 'ਚ? ਕਿਹੜੇ 'ਚ? ਇਹ 'ਚ ਪਈ ਹੈ? ਕਿੱਥੇ ਪਈ ਹੈ? ਤੇ ਗਾਇਸ, ਕਾਪੀ ਮਿਲ ਗਈ ਪੋਸਟ ਆਫਿਸ ਦੀ, ਤਾਂ ਹੁਣ ਕਰਾ ਕੇ ਆਨੇ ਆ ਪੈਸਾ ਜਮ੍ਹਾਂ ਇਹ ਥੋੜਾ ਜਿਹਾ। ਤਾਂ ਹੁਣ ਵੀਰੇ ਚੱਲਦੇ ਆ ਪੋਸਟ ਆਫਿਸ, ਥੋੜੇ ਜਿਹੇ ਪੈਸੇ ਜਮ੍ਹਾਂ ਕਰਾਉਣੇ, ਜ਼ਿਆਦਾ ਨਹੀਂ, ਦੋ ਕੁ ਹਜ਼ਾਰ ਇੰਨਾ ਕੁ ਕਰਾਉਣਾ ਉਹਨਾਂ, ਕਿਉਂਕਿ ਆਪਣੇ ਲਈ ਇੰਨੇ ਹੀ ਨੇ ਹਜੇ, ਕਿਹੜਾ ਆਪਣੇ ਲਈ ਇੰਨੇ ਪੈਸੇ ਨੇ, ਹਨਾ। ਦੋ ਹਜ਼ਾਰ ਪੱਚੀ ਸੌ ਹੀ ਕਰਾਉਣਾ ਉਹਨਾਂ ਮਹੀਨੇ ਕੇ ਬਾਅਦ ਜਦੋਂ ਵੀ ਕਰਾਉਣਾ ਉਹਨਾਂ। ਚਲੋ ਚੱਲਦੇ ਆ ਵੀਰੇ। ਇੰਨੀ ਜਲਦੀ ਕਿਉਂ ਆ ਗਈ ਸਕੂਲ ਤੋਂ?
ਉਹਨਾਂ ਨੇ ਭੇਜ ਦਿੱਤਾ।
ਕਿਉਂ ਭੇਜਤਾ? ਭੱਜ ਕੇ ਤਾਂ ਨਹੀਂ ਸਕੂਲ ਚੋਂ? ਕੰਧ ਟੱਪ ਕੇ ਆਈ ਹੈ ਲੱਗਦਾ। ਕੰਧ ਟੱਪ ਕੇ ਆਈ ਹੈ? ਹੋਰ ਕਿਵੇਂ ਆਈ ਹੈ? ਕਿਵੇਂ ਆਈ ਹੈ ਸਕੂਲ ਐ ਦੱਸ ਮੈਨੂੰ।
ਉੱਡ ਕੇ।
ਕਹਿੰਦਾ ਸੱਚਮੁੱਚ ਚੜੈਲ ਹੈ। ਅੱਜ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਿੱਧੇ ਚੱਲਿਆ ਕਰੋ। ਕਹਿੰਦੀ ਮੈਂ ਸਿੱਧੀ ਨਹੀਂ ਚੱਲਦੀ, ਕਹਿੰਦੀ ਮੈਂ ਤਾਂ ਉਲਟੀ ਚੱਲਦੀ ਆ। ਮੈਂ ਹਾਂ ਤਾਂ ਚੜੈਲ ਦੇ ਪੈਰ ਪੁੱਠੇ ਹੁੰਦੇ ਨੇ ਕਿ ਚੜੈਲ।
ਹਾਂ ਹਾਂ ਸੱਚ, ਤੇਰੇ ਪੈਰ ਪੁੱਠੇ ਹੈ ਨਾ? ਹਾਂ ਹਾਂ ਪੁੱਠੇ ਨੇ।
ਇਹ ਸਿੱਧੇ ਬਾਹਰ ਖੜੇ ਜੁੱਤੇ ਤਾਂ ਲੱਗ ਰਹੇ ਨੇ।
ਤੇਰੇ ਖਾਇਆ ਸੋਰਾ।
ਅਸੀਂ ਇਹਨੂੰ ਪੁੱਛਿਆ, ਮੇਰੇ ਘਰੇ ਬੈਠੀ ਸੀ, ਕੜਾਹ ਤੇ ਖੀਰ ਬਣੀ ਸੀ। ਮੈਂ ਕਿਹਾ ਤੂੰ ਕੜਾਹ ਖਾਣਾ? ਕਹਿੰਦੀ ਨਾ। ਮੈਂ ਸੱਸ ਨਹੀਂ ਕਿਹਾ ਖੀਰ ਖਾਣੀ ਹੈ? ਕਹਿੰਦੀ ਨਾ, ਕਹਿੰਦੀ ਮੈਂ ਖੀਰ ਵੀ ਨਹੀਂ ਖਾਤੀ। ਮੈਂ ਚੱਲ ਪੂਰੀ ਖਾ ਲਾ। ਕਹਿੰਦੀ ਨਾ, ਮੈਂ ਨਹੀਂ ਪੂਰੀ ਖਾਤੀ। ਮੈਂ ਕਿਹਾ ਸਮਝ ਗਿਆ ਵੀ ਤੂੰ ਕੀ ਖਾਣੀ ਹੈ ਬਈ, ਹੋਰ ਕੀ ਹੈ।
ਹਾਂ, ਤੈਨੇ ਖਾਣਾ ਕੱਟਾ, ਬਿੱਲੀ, ਬਿੱਲਾ, ਕੁੱਤਾ, ਭੈਂਸਾ,
ਬਿੱਲੀ,
ਚੂਹੇ।
ਚੂਹੇ ਚੂਹੇ।
ਮੋਟਾ ਕੂਹਾ।
ਗਲਹਿਰੀ ਵੀ ਕੰਮ ਹੋ ਜੂਗਾ ਆਪਣੇ ਆਪ।
ਹਾਂਜੀ ਗਾਇਸ, ਦੁਪਹਿਰ ਦੇ ਵੱਜ ਚੁੱਕੇ ਨੇ ਇੱਕ ਤੇ ਹੁਣ ਗਾਇਸ ਬੱਚਿਆਂ ਨਾਲ ਆਪਾਂ ਬਣਾਉਣ ਜਾ ਰਹੇ ਹਾਂ ਲੰਕਾਪਤੀ ਰਾਵਣ।
ਰਾਵਣ। ਲੰਕਾਪਤੀ
ਦੇਖੋ ਗਾਇਸ, ਰਾਵਣ ਬਣਾ ਰਿਹਾ ਤੇ ਉਹਦੀ ਭੈਣ ਖੜੀ ਆ ਲਵੇ ਸਰੂਪਨਖਾ। ਤੋ ਗਾਇਸ ਚਲੋ ਆਪਾਂ ਹੁਣ ਬਣਾਉਣ ਜਾ ਰਹੇ ਹਾਂ ਰਾਵਣ, ਤੋਂ ਚਲਦੇ ਹਾਂ। ਪਹਿਲਾਂ ਗਾਇਸ ਪਹਿਲਾਂ ਅਸੀਂ ਇਕੱਠੇ ਕਰਾਂਗੇ ਗੱਤੇ, ਗੱਤਿਆਂ ਨੂੰ ਇਕੱਠਾ ਕਰਕੇ ਫਿਰ ਲੱਕੜ ਇਕੱਠੀ ਕਰਕੇ ਫਿਰ ਬਣਾਉਂਦੇ ਆ ਰਾਵਣ। ਚਲੋ ਚੱਲਦੇ ਆ ਬਣਾਉਂਦੇ। ਲੋ ਗਾਇਸ, ਤੇ ਹੁਣ ਅਸੀਂ ਆਹ ਲਿਆਤਾ ਸੀ ਲੱਕੜ ਨਾਲ ਜੋੜ ਕੇ ਇਹ ਬਣਾਤਾ ਤੇ ਗੱਤਾ ਲਿਆਤਾ ਤੇ ਆਹ ਬਾਂਹ ਬਣਨ ਲੱਗ ਰਹੀ ਹੈ ਵੀਰੇ, ਪ੍ਰੋਪਰ ਬਾਂਹ, ਯਾਨੀ ਕਿ ਇਹਦੇ ਚ ਲੀਰਾਂ ਭਰਤੀਆਂ ਸਾਨੇ, ਲੀਰਾਂ ਭਰ ਕੇ ਤਾਂ ਇੱਕ ਇੱਕ ਬਾਂਹ ਤਿਆਰ ਹੋ ਜੂਗੀ ਤੇ ਇਹਦੇ ਤੇ ਗੋਲ ਗੋਲ ਅਸੀਂ ਯਾਨੀ ਕਿ ਘੜੇ ਟਾਈਪ ਦਾ ਮੂੰਹ ਲਾ ਦਾਂਗੇ। ਤੇ ਇਸ ਸਾਈਡ ਵੀ ਉਹਦਾ ਕਿਹੜਾ ਹੁੰਦਾ ਉਹ ਸੇਫ, ਉਧਰ ਕੀ ਲਾਣਾ ਆਪਾਂ ਨੇ?
ਟਾਲ ਟਾਲ।
ਉਧਰ ਲਾਵਾਂਗੇ ਵੀਰੇ ਢਾਲ। ਤਾਂ ਬੰਬ ਲਿਆਵਾਂਗੇ ਵੀਰੇ ਹਜੇ ਅਸੀਂ, ਯਾਨੀ ਕਿ ਇਹ ਦੋ ਦਿਨ ਦੇ ਵਿੱਚ ਅਸੀਂ ਬਣਾ ਕੇ ਤਿਆਰ ਕਰ ਦਾਂਗੇ। ਉਧਰ ਗੱਤਾ ਪਿਆ ਹੈਗਾ ਆਪਣਾ। ਲੋ ਗਾਇਸ, ਤੇ ਸਾਡਾ ਭਕਾਈ ਮਾਰਦੇ ਮਾਰਦੇ ਅੱਧਾ ਰਾਵਣ ਤਿਆਰ ਹੋ ਗਿਆ, ਯਾਨੀ ਕਿ ਬਾਹਾਂ, ਮੂੰਹ। ਤੇ ਗਾਇਸ ਹੁਣ ਬਣਾਉਣ ਲੱਗ ਰਹੇ ਸੀ ਢਿੱਡ, ਢਿੱਡ ਗੱਤੇ ਦਾ ਬਣਾ ਰਹੇ ਆ ਵੀਰੇ, ਹੈਨਾ। ਹਾਂਜੀ ਵੀਰੇ, ਆ ਲੋ ਇੰਨਾ ਕੁ ਬਣ ਕੇ ਤਿਆਰ ਹੋ ਗਿਆ। ਬਾਕੀ ਰਹਿ ਜਾਣਗੇ ਇਹਦੇ ਵਿੱਚ ਬੰਬ ਤੇ ਥੋੜੀ ਡੈਕੋਰੇਸ਼ਨ, ਉਹ ਅਸੀਂ ਦੁਪਹਿ- ਦੁਸ਼ਹਿਰੇ ਦੇ ਲਵੇ ਨੇੜੇ ਆ ਕੇ ਕਰ ਦਾਂਗੇ। ਤੁਹਾਨੂੰ ਦਿਖਾਵਾਂਗੇ ਦੁਸ਼ਹਿਰੇ ਨੂੰ ਜਦੋਂ ਇਹ ਰਾਵਣ ਫੂਕਾਂਗੇ। ਰਾਵਣ ਦੁਸ਼ਹਿਰੇ ਨੂੰ ਫੂਕਣਾ ਕਿ ਉਸ ਤੋਂ ਪਹਿਲਾਂ ਫੂਕਣਾ?
ਦੁਸ਼ਹਿਰੇ ਵਾਲੇ ਦਿਨ ਸ਼ਾਮ ਨੂੰ।
ਦੁਸ਼ਹਿਰੇ ਵਾਲੇ ਦਿਨ, ਕਿਉਂਕਿ ਵੀਰੇ ਅਸੀਂ ਦੁਸ਼ਹਿਰੇ ਦਾ ਮੇਲਾ ਦੇਖਣ ਨਹੀਂ ਜਾਂਦੇ ਹੁੰਦੇ, ਤਾਂ ਵੈਸੇ ਅਸੀਂ ਰਾਵਣ ਵੀ ਨਹੀਂ ਫੂਕਦੇ ਹੁੰਦੇ। ਇਸ ਵਾਰ ਜਵਾਕਾਂ ਨਾਲ ਫੰਕਸ਼ਨ ਕਰ ਲਾਂਗੇ, ਨਾਲੇ ਆਪਣਾ ਵਲੋਗ ਬਣ ਜਾਊਗਾ, ਹੈਨਾ। ਇੱਕ ਤੀਰ ਨਾਲ ਦੋ ਨਿਸ਼ਾਨੇ। ਲੋ ਗਾਇਸ, ਸਕੂਟਰੀ ਹੋ ਗਈ ਸੀ ਫੇਰ ਖਰਾਬ, ਤਾਂ ਆਪਾਂ ਦੁਬਾਰੋਂ ਆ ਗਏ ਸੀ ਬਾਈਕ ਠੀਕ ਕਰਾਉਣ, ਯਾਨੀ ਕਿ ਹੁਣ ਲੱਗੂਗਾ ਘੰਟਾ ਦੋ ਘੰਟੇ। ਆਪਣਾ ਨੰਬਰ ਹੁਣ ਲੱਗਿਆਗਾ ਬਾਈ ਦੁਬਾਰੋਂ, ਤਾਂ ਹੁਣ ਘੰਟਾ ਡੇਢ ਘੰਟਾ ਲੱਗ ਜਾਣਾ ਠੀਕ ਕਰਾਉਂਦੇ ਕਰਾਉਂਦੇ।
ਹਾਂਜੀ ਗਾਇਸ, ਠੀਕ ਹੈ ਵੀਰੇ, ਅੱਧਾ ਪਾਰਟ ਗੱਡੀ ਦਾ ਹੋ ਗਿਆ ਓਕੇ, ਗੱਡੀ ਖੋਲ ਰੱਖੀ ਹੈ, ਅੱਧਾ ਕੰਮ ਹੋ ਗਿਆ, ਅੱਧਾ ਹੋਊਗਾ ਸਵੇਰੀ। ਬਾਈ ਕਹਿੰਦਾ ਕੱਲ ਸਵੇਰੀ ਐ ਨੀਚੋਂ ਨਾਲ ਕਰਾਂਗੇ। ਤੇ ਰਾਤ ਦਾ ਟਾਈਮ ਹੋ ਗਿਆ ਸਾਢੇ ਨੌ, ਤਾਂ ਵੀਰੇ ਟਾਈਮ ਹੋ ਗਿਆ ਹੈ ਨਾ, ਬਾਈ ਨੇ ਵੀ ਘਰੇ ਜਾਣਾ ਤੇ ਆਪਾਂ ਨੇ ਵੀ ਘਰੇ ਜਾਣਾ। ਤਾਂ ਆਪਾਂ ਲਾਲੇ ਦੀ ਲੈ ਆਏ ਸੀ ਸਕੂਟਰੀ, ਲਵੀ ਲਾਲੇ ਦਾ ਘਰ, ਤਾਂ ਸਕੂਟਰੀ ਲੈ ਕੇ ਆਪਾਂ ਚੱਲਦੇ ਆ, ਸਵੇਰੀ ਆ ਜਾਂਗੇ, ਟਾਈਮ ਨਾਲ ਪਹੁੰਚਾਂਗੇ। ਠੀਕ ਹੈ ਵੀਰੇ, ਓਕੇ, ਮਿਲਦੇ ਆ ਕੱਲ ਨੂੰ। ਠੀਕ ਹੈ ਜੀ, ਚੱਲਦੇ ਆ ਫਿਰ ਘਰਾਂ ਨੂੰ।
ਤੇ ਗਾਇਸ, ਰਾਤ ਦੇ ਵੱਜ ਗਏ ਨੇ ਦਸ ਤੇ ਫਾਈਨਲੀ ਆਪਾਂ ਘਰ ਪਹੁੰਚ ਗਏ। ਬਸ ਹੁਣ ਵੀਰੇ ਇੱਕ ਕੰਮ ਹੈ, ਲੀਜਾ ਨੂੰ ਥੋੜਾ ਜਿਹਾ ਘੁਮਾ ਕੇ ਲਿਆਉਣਾ ਹੁੰਦਾ ਹੈਗਾ। ਲੀਜਾ ਨੂੰ ਵੀਰੇ ਆਦਤ ਹੈ ਜਵਾਕਾਂ ਵਾਂਗੂ, ਹਰ ਰੋਜ਼ ਡੇਲੀ ਇਹਨਾਂ ਨੇ ਝੂਟਾ ਲੈਣਾ ਹੀ ਲੈਣਾ ਹੁੰਦਾ। ਘੱਟੋ ਘੱਟ ਮੈਂ ਇੱਕ ਕਿਲੋਮੀਟਰ ਦਾ ਝੂਟਾ ਇਹਨੂੰ ਕਢਾ ਕੇ ਲਿਆਉਂਗਾ ਹੀ ਲਿਆਉਂਗਾ, ਤੇ ਜੇ ਨਾ ਲਿਆਓ ਤਾਂ ਇਹਨੇ ਸਾਰਾ ਰਾਤ ਖੁਰ ਕਰੀ ਜਾਣਾ, ਕਿਉਂ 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 ਕਰੀ ਕਰੀ ਜਾਂਦੀ ਹੁੰਦੀ ਹੈ, ਕਿਉਂ ਕਿਉਂ ਕਿਉਂ।
ਤੇ ਗਾਇਸ, ਹੁਣ ਬਹੁਤ ਜ਼ਿਆਦਾ ਥੱਕ ਗਏ ਸੀ ਤੇ ਅੱਜ ਦਾ ਵਲੋਗ ਕਰਦੇ ਆਪਾਂ ਇੱਥੇ ਹੀ ਐਂਡ। ਤੇ ਜਿਹੜਾ ਸਕੂਟਰੀ ਵਾਲਾ ਪਾਰਟ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ ਦੇ ਵਲੋਗ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ 'ਚ।